ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ 'ਚ। ਅੱਜ ਦੀ ਵੀਡੀਓ ਆਪਾਂ ਰੀਪਰ ਦੀ ਜਿਹੜੀ ਗੇਅਰ ਬਕਸੇ ਤੋਂ ਸ਼ਾਫਟ ਹੁੰਦੀ ਹੈ, ਉਹਦੇ ਉੱਤੇ ਪੁਲੀ ਲੱਗੀ ਹੁੰਦੀ ਹੈ, ਮੇਨ ਪੁਲੀ, ਉਹਦੇ ਬਾਰੇ ਵੀਡੀਓ ਕਰਾਂਗੇ। ਆਪਣੇ ਕੋਲ ਪਹਿਲਾਂ 14 ਦੇ ਟਾਇਰਾਂ 'ਚ 855 ਸੀ 540 ਚੱਕਰਾਂ 'ਚ। ਆਪਣੇ ਪਹਿਲਾਂ ਇੱਥੇ 14 ਦੀ ਪੁਲੀ ਚੱਲਦੀ ਸੀ, 14 ਤੇ ਪਿੱਛੇ 9 ਦੀ ਪੁਲੀ। ਹੁਣ ਆਪਾਂ ਇਹਨੂੰ ਚੇਂਜ ਕਰਾਂਗੇ। ਹੁਣ ਇਹ ਟਰੈਕਟਰ ਆਪਣਾ 16 ਦੇ ਟਾਇਰਾਂ 'ਚ 855 540 ਚੱਕਰਾਂ 'ਚ, ਉਹਦੇ ਨਾਲ ਨਾ ਟਰੈਕਟਰ ਥੋੜ੍ਹਾ ਦੱਬਦਾ ਹੈ। ਜਿੱਦਾਂ 1600 ਚੱਕਰਾਂ 'ਤੇ ਥੋੜ੍ਹਾ ਟਰੈਕਟਰ ਦੱਬਦਾ ਹੈ, ਗਾਲਾ ਘੱਟ ਲੈਂਦਾ, ਡਰੰਮ 'ਚੋਂ ਮਾਲ ਛੇਤੀ ਗਾਂਹ ਨਹੀਂ ਕੱਢਦਾ। ਅਤੇ ਹੁਣ ਆਪਾਂ ਇਹਦੇ ਚੱਕਰ ਵਧਾਵਾਂਗੇ। ਇੱਥੇ ਆਪਾਂ 15 ਦੀ ਪੁਲੀ ਪਾਵਾਂਗੇ, ਪਿੱਛੇ 9 ਦੀ ਪੁਲੀ, ਅਤੇ ਉਹਦੇ ਨਾਲ ਕੀ ਹੋਏਗਾ, ਡਰੰਮ ਦੇ ਚੱਕਰ ਵੱਧ ਜਾਣਗੇ ਅਤੇ ਜਿਹਦੇ ਨਾਲ ਕੀ ਆਪਣਾ ਟਰੈਕਟਰ ਸੌਖਾ ਚੱਲੇਗਾ 1400 ਚੱਕਰਾਂ 'ਤੇ। ਆਪਾਂ ਨੂੰ 15 ਦੀ ਪੁਲੀ ਸੈਕਿੰਡ ਹੈਂਡ ਕਿਸੇ ਕਬਾੜੀਏ ਕੋਲੋਂ ਮਿਲ ਜੇਗੀ। ਚਲੋ ਅੱਜ ਦੱਸਦੇ ਹਾਂ ਤੁਹਾਨੂੰ ਕਿਸੇ ਨੂੰ 15 ਦੀ ਪੁਲੀ ਕਬਾੜੀਏ ਕੋਲੋਂ ਕਿੰਨੇ ਦੀ ਮਿਲੀ। ਤੁਸੀਂ ਵੀ ਇਹ ਕਬਾੜੀਏ ਤੋਂ ਚੇਂਜ ਕਰਵਾ ਸਕਦੇ ਹੋ, ਜਿਹੜਾ ਵੀ ਨਜ਼ਦੀਕ ਤੁਹਾਡੇ ਸ਼ਹਿਰ ਲੱਗਦਾ। ਅਸੀਂ ਖਨੌਰੀ ਸ਼ਹਿਰ 'ਚ ਚੱਲੇ ਅੱਜ। ਸੋ ਅਸੀਂ ਪਹੁੰਚ ਗਏ ਕਬਾੜੀਏ ਦੁਕਾਨ 'ਤੇ। ਆ ਵੀਰ ਹੁਣ ਉਹਦੇ ਬੋਰ ਦਾ ਨਾਪ ਲੈਣ ਦਿਆ ਅਤੇ ਬੋਰ ਦਾ ਨਾਪ ਲੈ ਕੇ ਅਤੇ ਸਾਨੂੰ ਇਹਦੇ ਨਾਲ ਦੇ ਬੋਰ ਦੀ ਪੁਲੀ 15 'ਚ ਚੇਂਜ ਕਰਕੇ ਦੇ ਦੇਗਾ। ਅਤੇ ਅਸੀਂ ਆਏ ਹਾਂ ਖਨੌਰੀ ਇੱਕ ਕਬਾੜ ਦੀ ਦੁਕਾਨ 'ਤੇ। ਇੱਥੋਂ ਤੁਸੀਂ ਜੇ ਤੁਹਾਨੂੰ ਖਨੌਰੀ ਸ਼ਹਿਰ ਨਜ਼ਦੀਕ ਪੈਂਦਾ, ਤੁਸੀਂ ਵੀ ਇੱਥੇ ਕਬਾੜ ਦੀ ਕਿਸੇ ਵੀ ਦੁਕਾਨ ਤੋਂ ਕਿਸੇ ਵੀ ਤਰ੍ਹਾਂ ਦਾ ਸਪੇਅਰ ਪਾਰਟ ਬਹੁਤ ਹੀ ਘੱਟ ਰੇਟ 'ਤੇ ਲੈ ਸਕਦੇ ਹੋ, ਜਿਵੇਂ ਤੁਸੀਂ ਦੇਖ ਸਕਦੇ ਹੋ।
ਸਹੀ ਬੋਰ ਮਾਰੇਗਾ।
ਹੁਣ ਵੀਰੇ ਨੇ ਪਹਿਲਾਂ ਸਾਨੂੰ KS ਦੀ ਪੁਲੀ ਦਿਖਾਈ, ਜੋ ਕਿ ਬਹੁਤ ਹੀ ਵਧੀਆ ਕੰਡੀਸ਼ਨ 'ਚ ਸੀ, ਬਿਨਾਂ ਕਿਸੇ ਦਾਗ ਤੋਂ। ਅਸੀਂ ਇਹਦਾ ਬੋਰ ਚੈੱਕ ਕੀਤਾ, ਨਾਲ ਸਾਡੇ ਗਿਆ ਸੀ ਹਰਸ਼। ਹਰਸ਼ ਨੇ ਦੋਵਾਂ ਦਾ ਬੋਰ ਚੈੱਕ ਕੀਤਾ।
ਉਹ ਫਿਰ ਉਹ ਖੁੱਲੀ ਹੋਈ ਹੈ ਨਾ ਜੀ, ਪੈ ਪੈ ਕੇ ਸਹੀ ਪਊਗੀ।
ਨਹੀਂ ਪੈ ਕੇ ਉਹ ਵੀ ਪਹਿਲੀ ਵਾਰੀ ਲਾਈ ਹੈ, ਨਵਾਂ ਹੀ ਰਿਪਰ ਉਦੋਂ ਦੀ ਫਿੱਟ ਹੀ ਹੈ। ਠੀਕ ਹੈ।
ਓਕੇ ਆਊਗੀ ਵੀਰੇ। ਜੋ ਫਰਕ ਹੁੰਦਾ ਨਾ, ਉਹ ਜ਼ਿਆਦਾ ਹੁੰਦਾ ਵੀਰੇ। ਇਹ 50 ਦਾ ਬੋਰ ਹੈ, ਇਹ ਵੀ 50 ਦਾ ਬੋਰ ਹੈ। 10 ਨੰਬਰ ਬੈਰਿੰਗ ਹੈ।
ਆ ਜਾਏਗੀ।
ਆਰਾਮ ਨਾਲ ਆਊਗੀ। ਨਹੀਂ ਇਹ ਦੇਣੀ ਹੈ, ਨਹੀਂ ਦੇਣੀ?
ਕਿੰਨੇ? ਹਾਂ, ਦੇਣੀ ਹੈ।
ਇਹ ਕਰੈਕਟ ਤਾਂ ਨਹੀਂ?
ਨਹੀਂ ਨਾ ਦਈਏ ਫਿਰ ਕਿੰਨੇ ਪੈਸੇ?
ਤੁਹਾਡੀ ਮਰਜ਼ੀ ਹੈ ਉਹ ਤਾਂ।
ਕਰੈਕਟ ਨਹੀਂ ਹੈਗੀ।
ਕਰੈਕਟ ਕੋਨੀ, ਨਵੀਂ ਆ।
चाचा बता दे, मैं भी बता दे, 15 ही कितने की है, ਜੇ 14 ਹੀ।
ਇਹ ਖੁੱਲਾ ਹੈ ਬੋਰ।
ਬੜਾ ਖੁੱਲਾ ਹੈ। ਚੁੱਕੋ, ਸਹੀ ਹੈ।
ਹੈ?
ਸਹੀ ਹੈ।
ਆਹ ਸਹੀ ਮੈਂ ਕਹਿੰਦਾ।
ਖੁੱਲੀ ਹੋਈ ਹੁਣ ਢੇਰੀ ਕਰਾ ਹਾਂ।
ਉਹ 50 ਦਾ ਬੋਰ ਹੈ, ਦੇਖਣਾ ਲੱਗ ਰਿਹਾ 55 ਦਾ ਬੋਰ। ਠੀਕ ਹੈ, ਆਹ ਹੀ ਲੈ ਜੰਨੇ।
ਕੀ ਹੋਈ ਆ ਭੈਣ?
ਨਹੀਂ ਮੈਂ ਮੰਨਦਾ ਇਹ ਗੱਲ ਥੋੜੀ।
ਠੀਕ ਹੈ, 500 ਹੀ ਆ। ਵੀ ਪੁਲੀ ਨਵੀਂ ਹੀ, ਇਹ ਵੀ ਤੁਹਾਡੀ ਹੈ, ਐਵੇਂ ਵਿਕਣੀ ਹੈ।
ਮੇਰੀ ਗੱਲ ਸੁਣ ਲੈ ਵੀਰ, ਜੇ ਨਹੀਂ ਦੇਣੀ ਕੋਈ ਦਿੱਕਤ ਨਹੀਂ।
ਨਹੀਂ ਨਹੀਂ, ਕੋਈ ਨਹੀਂ। ਦੇ ਦਾਂਗੇ ਫਿਰ, ਆਪਾਂ ਕੀ ਕਰਨੀ ਹੈ? ਜੇ ਨਾ ਦਈਏ ਫਿਰ ਕਿੰਨੇ ਪੈਸੇ?
ਫਿਰ 2200।
ਅਸੀਂ ਨਾਲ 14 ਦੀ ਪੁਲੀ ਦੇ ਕੇ ਤੇ ਆਹ 600 ਰੁਪਏ ਹੋਰ ਦੇ ਕੇ ਪੁਲੀ ਖਰੀਦੀ।
ਹਾਂਜੀ ਫੋਰਮੈਨ ਜੀ, ਤੁਸੀਂ ਆਹ ਪੁਲੀ ਕਿਉਂ ਬਦਲੀ ਰਿਪਰ ਦੀ?
ਟਰੈਕਟਰ ਨਾ ਥੋੜਾ ਥੋੜਾ ਦਬਦਾ ਸੀ।
ਅੱਛਾ, ਟਰੈਕਟਰ ਕਿਹੜਾ?
ਪਹਿਲਾਂ 14 ਦੇ ਟਾਇਰਾਂ 'ਚ ਸੀ।
ਟਰੈਕਟਰ ਕਿਹੜਾ ਹੈ?
855 5 ਸਟਾਰ।
540 ਚੱਕਰਾਂ ਵਾਲਾ?
540 ਚੱਕਰ।
ਪਹਿਲਾਂ 14 ਦੀ ਪੁਲੀ ਤੇ ਪਿੱਛੇ 9 ਦੀ ਪੁਲੀ 'ਚ ਦਬਦਾ ਸੀ?
ਦਬਦਾ ਸੀ ਤੇ ਇੱਕ ਸੀਜ਼ਨ ਧੱਕੇ ਮੁੱਕੀ ਨਾਲ ਲਾਇਆ।
ਅੱਛਾ।
ਔਖੇ ਸੌਖੇ ਹੋ ਗਏ।
ਅੱਛਾ ਜੀ।
ਤੇ ਐਤਕੀ ਸਲਾਹ ਕੀਤੀ ਵੀ ਥੋੜੀ ਜਿਹੀ ਪੁਲੀ ਬਦਲ ਕੇ ਵੇਖੀਏ।
ਅੱਛਾ ਜੀ।
ਹਾਂ, ਅੱਗੇ ਵੇਖੋ ਹੁਣ ਮਹਾਰਾਜ ਕਿਰਪਾ ਕਰੇ।
ਅੱਛਾ ਜੀ। ਤੇ ਪਹਿਲਾਂ ਜਦੋਂ 14 ਦੀ ਪੁਲੀ ਚੱਲਦਾ ਸੀ ਉਹ ਟਰੈਕਟਰ 14 ਦੇ ਟਾਇਰਾਂ 'ਚ ਸੀ?
ਬਿਲਕੁਲ ਸਹੀ ਚੱਲਦਾ ਸੀ।
ਉਦੋਂ ਚੱਕਰ ਸੈੱਟ ਸਨ?
ਹਾਂਜੀ, ਦੋਵੇਂ ਪੁਲੀਆਂ ਅਸੀਂ ਫਿੱਟ ਕਰਤੀਆਂ। ਫਿੱਟ ਕਰਨ ਤੋਂ ਬਾਅਦ ਫਿਰ ਦੋਨਾਂ ਪੁਲੀਆਂ ਦੀ ਅਸੀਂ ਅਲਾਈਨਮੈਂਟ ਚੈੱਕ ਕੀਤੀ ਧਾਗੇ ਨਾਲ।
ਸੀਲ ਲੱਗਦਾ ਨਹੀਂ।
ਇੱਦਾਂ ਤੁਸੀਂ ਕਰ ਸਕਦੇ ਹੋ।
ਇੱਥੋਂ ਖਲੋ ਓਏ ਤੇ ਨੇੜਿਓਂ ਖਲੋ ਕੇ ਵੇਖ, ਉੱਤੋਂ ਦੇਖਦੀ ਸਹੀ ਏ।
ਮੈਨੂੰ ਦਿੱਸੀ ਉਹ ਗੋਡੀ। ਹਾਂ ਓਏ, ਸਹੀ।
ਸੈੱਟ ਲੈਣ।
ਸਹੀ ਸੈੱਟ ਹੈ।
ਜੇ ਕਿਸੇ ਨੇ ਲਾਈਨ ਸੈੱਟ ਕਰਨੀ ਹੋਵੇ ਧਾਗੇ ਨਾਲ ਕਰ ਸਕਦੇ ਆ?
ਕਰ ਸਕਨੇ ਆ।
ਅੰਦਰੋਂ ਵੇਖ ਲੈ ਸਾਲਾ, ਅੰਦਰੋਂ ਬਿਲਕੁਲ ਪ੍ਰੋਪਰ ਹੈ।
ਅੰਦਰੋਂ ਸਹੀ ਹੈ। ਲੈ ਲਾਈ ਉੱਧਰ ਪੁਲੀ ਅੱਧਾ।
ਸੈੱਟ ਹੈ ਓਏ।
ਥੋੜਾ ਬਾਹਰ ਕਰੀ ਧੱਕ ਤੇਰੇ। ਕਰੀ।
ਪੁਲੀ ਉਹ ਟੇਢੀ।
ਵਲ ਕਿਉਂ ਖਾਦਾ ਇਹਨੇ?
ਠੀਕ ਹੈ ਸੋਨੀ, ਮਾੜਾ ਮੋਟਾ ਕੁਛ ਨਹੀਂ ਹੁੰਦਾ, ਬੈਲਟਾਂ ਹੀ ਚੱਲਣੀਆਂ ਨਾ, ਇਹਦੇ ਨਾਲ ਚੈਨ ਚੱਲਣੀ ਨਾ ਹੋਵੇ।
ਅੰਦਰ ਜ਼ਿਆਦੀ ਹੈ।
ਆ ਪੁਲੀ ਦੀ ਪਰਫਾਰਮੈਂਸ ਆਪਾਂ ਸੀਜ਼ਨ 'ਚ ਦਿਖਾਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।
ਅੱਧੀ ਚੜੀ ਹੈ।